ਤੂੰ ਨਹੀਂ ਫੜਕੇ ਨਾ ਹੁੰਦੇ ਤੇਰਾ ਮੇਰਾ ਸਾਡਾ ਸਾਡਾ ਜੀ ਕਰਦਾ ਮੇਰੀ ਗੱਲ ਸੁਣ ਮੈਨੂੰ ਇਹ ਗੱਲ ਕਹੀ ਤੂੰ ਉਦੋਂ ਵੀ ਗੱਡੀ ਨੂੰ ਜਾ ਰਹੀ ਸੀ ਤੇ ਇਸ ਜੜੀਆਂ ਕਰ ਤੁਹਾਨੂੰ ਜਾਨੀਆ ਕਰਕੇ ਰੋਕਿਆ ਨਾ ਜੜੀਆਂ ਲੱਗੀਆਂ ਤਾਂ ਰੋਕਿਆ ਮੈਂ ਯਾਰ ਤੂੰ ਹੀ ਹੋਰ ਤਰ ਫੇਰ ਲੰਗੇ ਆਹ ਤੂੰ ਕਹਿੰਦਾ ਸਾਈਡ ਤੇ ਇਹ ਕੀ ਗੱਲ ਹੈ ਮੈਂ ਸਾਈਡ ਤੇ ਕਰਦਾ ਰਾਜ ਕਟਿਆ ਰਾਜ ਕਟਿਆ ਆਉਂਦੇ ਨਹੀਂ ਕਰੇ ਮੂੰਹ ਦਾ ਨਹੀਂ ਲਿਖਿਆ ਨਹੀਂ ਕਰ ਸਕਦਾ ਮੇਰੀ ਗੱਡੀ ਕਿੱਥੇ ਮੇਰੀ ਗੱਡੀ ਮੈਂ ਟਰੱਕ ਲਿਆਂਦਾ ਰੱਖ ਲਿਆ ਹਾਂ ਭਾਜੀ ਮੈਂ ਵਰਦੀ 'ਚ ਹੁੰਦਾ ਨਹੀਂ ਹਾਂ ਕਰ ਨਹੀਂ ਹੁੰਦਾ ਅਜੇ ਤੱਕ ਨਹੀਂ ਭਾਜੀ ਵਰਦੀ 'ਚ ਆ ਸਾਡੀ ਹੁੰਦੀ ਐਸ ਕੇ ਨਾਗਰ ਸਾਹਮਣੇ ਲੱਗਾਂ ਦੱਸ ਇਹ ਵੀ ਨਾਲ ਰਹਾ ਉਹ ਆਪਰੇਸ਼ਨ ਟੀਮ ਚ ਇਹੋ ਗੱਲ ਕਰ ਲੈਣਾ ਇਹਨੇ ਗੱਲ ਕਰ ਮੈਂ ਗੱਲ ਕਰਾ ਦਿੰਦਾ ਆਹੋ ਤੁਹਾਨੂੰ ਕੀ ਮੜੇ ਕਾ ਪਿੱਛੇ ਗਜਾਮ ਲਾ ਕੇ ਤੁਹਾਡੀ ਬ੍ਰੇਕ ਵਜਨਾਂ ਫਿਰ ਗੱਡੀਆਂ ਮੇਰਾ ਭਰਾ ਨੇ ਇੱਕ ਮੇਰੀ ਗੱਲ ਸੁਣਦਾ ਮੇਰੀ ਸਾਰੀਆਂ ਗੱਡੀਆਂ ਤੇ ਝਾਲੀਆਂ ਲੱਗੀਆਂ ਨਾ ਮੈਂ ਅਜੇ ਤੱਕ ਲਾਈ ਤੇ ਨਾ ਮੈਂ ਲਾਉਣੀ ਆ ਪੁਲਵਾ ਦੋ ਅਫਸਰ ਆ ਗਿਆ ਤੇ ਚੰਗਾ ਆ ਤੇ ਉਹ ਭਰਾ ਜੀ ਮੈਂ ਵੀ ਅਫਸਰਾਂ ਨੇ ਲਗਾਉ ਆ ਕੋਈ ਨਹੀਂ ਆਹੋ ਮੈਂ ਸੀਆਈਏ ਸਟਾਫ ਇਹਨੇ ਕੰਮ ਕਰਨੇ ਵਾ ਤੇ ਤੁਹਾਨੂੰ ਹੁਣ ਤੁਸੀਂ ਝਾਲੀਆਂ ਲਵਾ ਲੋ ਕੇ ਮੇਰੀਆਂ ਨਾ ਨਹੀਂ ਪਈ ਜੀ ਸਾਨੂੰ ਕਿਹਨੂੰ ਤੇ ਲਿਖਿਆ ਤਰੇ ਤੁਸੀਂ ਉਹ ਮੈਂ ਇਹਨੂੰ ਵੀ ਨਹੀਂ ਦੱਸਿਆ ਇਹਨੂੰ ਕਿੰਨੀ ਗਰੀ ਦੱਸਿਆ ਕੀ ਮੈਨੂੰ ਆਉਣਾ ਵੀ ਤੈਨੂੰ ਮੈਂ ਆਉਂਦਾ ਸਾਨੂੰ ਕਿਹੜੀ ਗੱਲ ਮੈਰੋ ਕੇ ਮੈਂ ਸਾਈਡ ਤੇ ਰੋਕਿਆ ਕਿਉਂਕਿ ਰੋਕਿਆ ਕਿ ਰੋਕਿਆ ਕਿ ਉਸਨੂੰ ਮੈਂ ਜਾਣੀ ਲੱਗੀ ਪੂਰ ਸਿਟੀ ਜਿੱਤੇ ਬਲਾਜਮੈਂਟ ਮੈਂ ਵੀ ਬਲਾਜਮੈਂਟ ਤੂੰ ਮੈਨੂੰ ਇੰਨੀ ਗੱਲ ਕਹੀ ਹੈ ਨਾ ਕਿ ਸਾਈਡ ਤੇ ਲਾ ਤੂੰ ਉਦਨ ਵੀ ਲਾਈ ਮੈਂ ਸਾਈਡ ਤੇ ਨਾਲ ਮੈਂ ਸਾਡੀ ਕਰਿਆ ਕਰਕੇ ਗੱਡੀਆਂ ਨਹੀਂ ਲੱਗੀਆਂ ਵਿਚ ਮੈਡਮ ਮੇਰੀ ਵੀਡੀਓ ਕੁ ਔਰ ਨੇ ਫੁਮਾਤਸਾ ਅੱਜ ਜਿਹੜੀ ਗੱਲ ਕਰਦਾ ਨਾ ਉਹ ਗੱਲ ਪੜ੍ਹਨੀ ਨਹੀਂ ਆ ਕਿ ਉਹ ਹੈਗਾ ਆਪਣੀ ਜਗ੍ਹਾ ਆਉਂਦਾ ਬੁਲਾਜਾਂਗੇ ਅੰਮੀ ਨਾਲ ਹੀ ਵਰਦੀ ਪਾ ਕੇ ਲੋ ਤੇ ਨਹੀਂ ਮੈਂ ਆਪਣੀ ਦੀ ਨਹੀਂ ਕਰਾਂ ਕਮਾਲ ਹੋਈ ਤੇਰੇ ਵਾਲੀ ਜੱਜ ਨੂੰ ਕੀ ਕਿਹਾ ਤੱਕ ਕਮਾਲ ਹੋਈ ਯਾਰ ਮੈਂ ਲਾਉਣੀ ਆ ਜਾਣੀਆਂ ਟਿੱਟੇ ਨਾਲ ਜੂਰੇ ਤੇ ਲਵਾਣੀ ਮੈਂ ਲਵਾਉਣੀ ਆ ਲਾਣੀਆਂ ਨਾ ਉਹ ਤੇ ਤੈਨੂੰ ਲਾਉਣੀ ਆ ਮੈਂ ਹਾਂ ਠੀਕ ਔਰ ਜੈਡ ਬਲੈਕ ਵੀ ਹੋ ਗਈ ਕੋਈ ਨਹੀਂ ਚੱਕਾ ਹੁਣ ਨਾ ਮੈਂ ਤੇਰੇ ਨੂੰ ਨਹੀਂ ਤੂੰ ਮੈਨੂੰ ਤੇ ਸਾਲਟ ਪਈ ਮੇਰੇ ਤੇ ਪਵਾ ਦੇ ਪਾ ਠੀਕ ਪਾ ਦੇ ਆਡ ਭਈ ਇਹ ਮਲਾਜਮ ਹੈ ਤੇ ਜਾਣੀਆਂ ਲਾ ਕੇ ਤੋਰੇ ਫਿਰ ਆ ਮੈਂ ਲਾਉਣੀ ਆ ਮੈਂ ਤੈਨੂੰ ਬੜੀ ਵਾਰੀ ਕਹਿਤਾ ਹੀ ਕੀ ਕਰੇ ਮੈਨੂੰ ਦਫਰ ਨਹੀਂ ਲਊਂਗਾ ਮੈਨੂੰ ਕਿਹਦਾ ਐਵੇਂ ਤੂੰ ਰੁਕ ਜਨਾ ਮੈਨੂੰ ਕੀ ਕਰਾਉਂਦਾ ਰੁਕਣਾ ਨਹੀਂ ਜਦੋਂ ਮੈਂ ਇੱਕ ਵਾਰੀ ਕਹਿਤਾ ਮੈਂ ਮਲਾਜਮ ਹੈ ਯਾਰ ਮੈਂ ਕਿਹ ਕੰਮ ਨੂੰ ਲਾਇਆ ਹੋਣੀ ਆ ਤੇ ਤੈਨੂੰ ਕੀ ਕਿਹਾ ਕੀ ਕਿਹਾ ਕੀ ਮੈਨੂੰ ਜਾਣ ਕੇ ਫੈਸਲਾ ਲੈ ਤੂੰ ਕੀ ਕਿਹਾ ਤੈਨੂੰ ਐਵੇਂ ਬੱਸੀ ਹੁੰਦਾ ਤੂੰ ਉਦਣ ਵੀ ਲਾਇਆ ਸੀ ਅੱਜ ਤੇ ਸਾਈਡ ਤੇ ਉਹ ਤੈਨੂੰ ਸਾਈਡ ਤੇ ਕਿਹਾ ਤੈਨੂੰ ਕੁਝ ਕਹਿਦ ਨਹੀਂ ਨਾ ਕੋ ਚੰਗੀ ਬੋਲੀ ਬੋਲੇ ਫਿਰ ਕੀ ਚੰਗੇ ਕੀ ਕਰਾਂ ਭਰਾ ਮੇਰਾ ਨਾ ਜੜਨਾ ਭਾਈ ਸਾਈਡ ਤੇ ਕਰਨਾ ਮੇਰੀ ਗੱਲ ਕਰ ਦੇ ਵੀ ਇੱਕ ਮਿੰ ਉੱਚੰਗੇ ਕੰਮ ਕਰੋ ਕੀ ਚੰਗੇ ਕੰਮ ਕਰੇ ਇੱਕ ਮਿੰਟ ਮੇਰੀ ਗੱਲ ਸੁਣੋ ਐਨਾ ਹੀ ਤੂੰ ਅਸਲਾ ਨਾ ਕਹਿੰਦੇ ਐਨਾ ਹੀ ਤੂੰ ਜਾਈ ਨਹੀਂ ਹੁੰਦੇ ਦੋ ਦਿਨ ਜਿੰਦਗੀ ਦਾ ਵੀ ਚਾਹੇ ਤਿੰਨ ਦਿਨ ਰਹਿਣ ਦੀ ਹੈ ਵੀ ਦਾ ਕੁਝ ਰਜੀਦ ਐਵੇਂ ਨੂੰ ਜਾ ਕੇ ਥਾਣੇ ਪੁੱਛ ਕਿੰਨੇ ਅਸਲੇ ਚਾਰ ਕੁ ਮਿੰਟ ਲੈ ਰੋ ਮੈਂ ਰਿਕਵਰ ਕਰਤੀ ਹਜੇ ਤੱਕ ਮੈਂ ਕੀ ਕਰਾਂ ਮੈਂ ਕੀ ਕਰਾਂ ਤੈਨੂੰ ਮੈਂ ਰੁਕ ਜੰਦਾ ਮੈਂ ਕੀ ਕਰਾਂ ਤੈਨੂੰ ਤੂੰ ਆਪਣੀ ਜਗ ਲੱਗ ਜਿਹੜੀ ਮੇਰੀ ਡਿਊਟੀ ਮੈਂ ਕਰਦੀ ਜਾਂ ਫਿਰ ਤੇਨੂੰ ਇਨਫੋਰਮੇਸ਼ਨ ਦੇ ਚੱਕਰ ਚੱਲਦਾ ਮੈਂ ਵੀ ਇਨਫੋਰਮੇਸ਼ਨ ਦੇ ਚੱਕਰ ਚੱਲਦਾ ਜੇ ਮੈਨੂੰ ਲੱਗੂ ਮੈਂ ਜੇ ਮੈਨੂੰ ਲੱਗੂ ਮੈਂ ਤੇ ਮੈਂ ਮੈਂ ਵੀ ਥਾਣ ਸਾਨੂੰ ਮੈਦੀ ਹੋਹੀ ਆਪਣੀ ਡੂੜੀ ਕਰਨੀ ਬੱਝ ਵਾਲੀ ਜਿਹੜੀ ਮਾਨੂੰ ਤੇਰੇ ਤੇ ਕਰੂਗੀ ਇਹ ਕਿਹੜੀ ਗੱਲ ਆ ਜੇ ਜਿਹੜੀ ਡੂੜੀ ਤੂੰ ਕਰਨਾ ਉਹ ਤੇ ਮੈਂ ਕਰਾਉਂਦਾ ਜਾਲੀਆਂ ਲਾ ਨਹੀਂ ਲਾਉਣੀ ਗਾਣੀ ਲਾਉਣੀ ਫਿਰ ਲੱਗਾ ਰਹੇ ਬੈਠਾ ਰਹੋ ਮੈਂ ਨਹੀਂ ਖੱਦਣਾ ਕੋਈ ਨਹੀਂ ਲਵਾ ਦੇ ਤੂੰ ਇਹ ਮੈਂ ਨਹੀਂ ਲਾਉਣੀ ਕੋਈ ਚੱਕਰ ਹੀ ਨਹੀਂ ਆਪਰੇਸ਼ਨ ਕਿਹਦੇ ਤੇ ਇਹ ਰਹਿਤਾ ਠੀ ਡੂੜੀ ਜਿਹੜੀ ਤੂੰ ਕਰਨੀ ਵੀ ਮੇਰੇ ਤੇ ਹਸਾਨ ਕਰਨਾ ਮੈਂ ਨਹੀਂ ਲਾਉਣੀ ਆਪਰੇਸ਼ਨ ਦੀ ਡੂੜੀ ਵਾਲੀ ਜਾਲੀਆਂ ਲਵਾਉਣਾ ਮੈਂ ਲਾਉਣੀ ਜਾਲੀਆਂ ਪੌਸਟ ਬਲ ਉਹ ਮੈਂ ਲਾਈਆਂ ਜਾਲੀਆਂ ਫਿਰ ਕੰਮ ਲਾਈਆਂ ਨੂੰ ਮੈਂ ਹੁਣ ਨਹੀਂ ਲਵਾਉਣੀ ਮੈਂ ਨਹੀਂ ਲਵਾਉਣੀ ਗੱਲ ਨਾ ਹੁਣ ਪਹਿਲਾਂ ਲਵਾਉਂਗਾ ਫਿਰ ਬਾਅਦ ਕਰਵਾ ਦਵਾਂ ਮੈਂ ਨਾ ਲਵਾਵਾਂ ਕੋਈ ਨਹੀਂ ਚੱਕਰ ਲਵਾ ਦੇ ਆਓ ਪਿੰਨ ਥੱਲੇ ਨਹੀਂ ਹੁਣ ਥੱਲੇ ਠੀਕ ਹੋਏ ਲਵਾ ਹੁਣ ਰਿਪੋਰਟ ਕਰਦੇ ਆਂ ਸਾਡੇ ਸਾਣ ਕਰਦੇ ਤੁਸੀਂ ਜੂਰੀ ਕਰਦੇ ਬਕਵਾਸ ਥੋੜੀ ਜਿਹੀ ਆਪਣੀ ਬਕਵਾਸ ਵਾਲੀ ਕੀ ਗੱਲ ਕੀ ਬਕਵਾਸ ਵਾਲੀ ਕੀ ਗੱਲ ਕਾਦਾ ਫਿਰ ਮੈਂ ਟਿੱਕੀ ਖਾਂਦਾ ਲਾਲਾ ਫੋਨ ਚੁੱਕ ਨਾਲ ਫੋਨ ਨੂੰ ਉੱਡਾਏ ਕਿ ਮੈਂ ਕਰਵਾਵਾਂ ਨਾਲ ਕਿੰਨਾ ਬਕਵਾਸ ਬਕਵਾਸ ਵਾਲਾ ਕੀ ਗੱਲ ਮੈਂ ਬਕਵਾਸ ਕਿਉਂ ਸਾਡੇ ਸਾਣ ਦੰਡ ਰਹਿਣਾ ਹੈ ਅੱਗੇ ਜੂਰੀ ਆਪਣੀ ਕਰਦੇ ਮੈਂ ਸਾਣ ਕਰਦੇ ਮੈਂ ਭਰਾ ਡਿਪੀ ਸਾਡਾ ਸੁਣੋ ਹੈਲੋ ਭਾਜੀ ਸਾਡਾ ਉਹ ਸਰ ਇੱਥੇ ਰੋਕ ਕੇ ਕਿ ਲੋਤੇ ਹੈ ਜਾਲੀਆਂ ਲਾਈਆਂ ਲਾ ਤੂ ਵੇ ਡਮਲਾਜ ਇਮਪਲੈਂਟਮ ਕਾਣਾ ਵਾਦੀ ਘਟ ਕੋਈ ਚੱਕਰ ਨਹੀਂ ਵੀਡੀਓ ਬਣੀ ਹੈ ਦੁਕਾਨਾ ਵਿੱਚ ਕਰਦਾ ਸਾਡੇ ਤੇ ਹਸਣ ਕਰਦਾ ਕਹਿੰਦਾ ਮੇਰੀ ਗੱਲ ਕਰਾ ਰੋਕ ਜਾ ਵੇ ਹੋਈ ਕੋਈ ਮੈਂ ਬੋਲਣ ਦੀ ਜਾਂ ਤੂੰ ਠੀਕ ਹੈ ਤੂੰ ਹੀ ਉਹਦਾ ਜੋ ਸਟ੍ਰੇਟ ਲੈ ਲੈ ਜਿਹੜੀ ਗੱਡੀ ਲਾਈ ਵੀਡੀਓ ਬਣਾਈ ਜਾਂਦੇ ਐਵੇਂ ਨਜ਼ਾਇਰ ਹੀ ਨਜ਼ਾਇਰ ਬਣਾਈ ਜਾਂਦੇ ਮੈਂ ਇੱਕ ਤੁਹਾਨੂੰ ਆਖਣੇ ਗੱਡੀ ਸਾਈਡ ਤੇ ਕਰ ਲਾ ਮਤਲਬ ਬੋਲਣ ਦੀ ਤਾਂ ਜਾ ਸਕਦਾ ਨਾ ਨਜ਼ਾਇਰ ਮਲਾਕੇ ਮੈਨੂੰ ਕਹਿੰਦਾ ਤੂੰ ਉੱਥੇ ਮੈਨੂੰ ਉਹਦੀਆਂ ਜਾਲੀਆਂ ਲਾਈਆਂ ਲਾ ਸਾਈਡ ਤੇ ਉਹ ਮੈਂ ਕਿਹਾ ਤਾਂ ਮੈਂ ਮੇਰੇ ਜਾਲੀਆਂ ਲਗੀਆਂ ਮੈਂ ਲਾਉਣੀਆਂ ਤੂੰ ਨਹੀਂ ਲਵਾਉਂਦਾ ਕੋਈ ਦੱਸ ਲੋ ਕੋਈ ਨਹੀਂ ਅੱਡੇ 4-5 ਉਹਨਾਂ ਨੇ ਤੁਹਾਨੂੰ ਇਹ ਨਹੀਂ ਕਿਹਾ ਉਹਨਾਂ ਨੇ ਕਿਹਾ ਉਹ ਤੁਸੀਂ ਉਹੀ ਹੋ ਜਿਨ੍ਹਾਂ ਨੇ ਪੁੱਤ ਚਲੋ ਉਹਨਾਂ ਨੇ ਇਹ ਕਿਹਾ ਤੁਸੀਂ ਉਹਦਣ ਵੀ ਤਾਹ ਜਾਲੀਆਂ ਲਾਈਆਂ ਸੀ ਨਾ ਮੈਂ ਆਪਣੀ ਕੰਮ ਨਹੀਂ ਲਾਉਣਾ ਕੇ ਜੀਦਾ ਹਾਂ ਠੀਕ ਆ ਫਿਰ ਆਪਾਂ ਵੀ ਆਪਣੀ ਡਿਊਟੀ ਕਰਾਂਦੇ ਆ ਮੈਂ ਵੀ ਆਪਣੀ ਡਿਊਟੀ ਕਰਾਂਦੇ ਆ ਜੀਦਾ ਤੂੰ ਆਪੜ ਲਿਆ ਇੱਥੇ ਸੋ ਕੋਈ ਨਾਲੇ ਤਮਾਸ਼ਾ ਲਾਇਆ ਵਾ ਤੂੰ ਤਾਂ ਮੁਲਾਜ਼ਮ ਹੋ ਕੇ ਠੀਕ ਆ ਤੇ ਤੂੰ ਉਹਨੂੰ ਕਿੰਨੀ ਇੱਜ਼ਤ ਦੇ ਦਿੱਤੀ ਕਿੰਨੀ ਦੀ ਇੱਜ਼ਤ ਦੇਣਾ ਬਲੋ ਕਿੰਨੀ ਕਿੱਜਤ ਕਿੰਨਾ ਤੂੰ ਕਿੰਨੀ ਕਿੱਜਤ ਦੇਣੇ ਅਗਲੇ ਨੂੰ ਵੀਡੀਓ ਬੰਦ ਕਰ ਮੇਰੇ ਪਿੱਛੇ ਤੁਹਾਡਾ ਵੀ ਠੀਕ ਆ ਠੀਕ ਆ ਸਾਨੂੰ ਪਤਾ ਕਿੰਨਾ ਕਿੱਦਾਂ ਬੋਲਣਾ ਕਿੰਨਾ ਕਿੱਦਾਂ ਬੋਲਣਾ ਪ੍ਰੇਮ ਸਾਰਾ ਵਿੱਚ ਹੀ ਆ ਰਿਕਾਰਡਿੰਗ ਦੇ ਠੀਕ ਆ ਹਾਂ ਇਹ ਤਾਂ ਮਤਲਬ ਆ ਲੋਕਾਂ ਸਾਹਮਣੇ ਤਮਾਸ਼ਾ ਬਣਾ ਦੇ ਮੈਂ ਇਹਦੇ ਨਾਲ ਲੱਗਾ ਮੈਂ ਇਹਦੇ ਨਾਲ ਲੱਗਾ ਠੀਕ ਆ ਜਾਲੀਆਂ ਲਾਉਣ ਦੀ ਕਹਿ ਤਾਨੂੰ ਹੋਰ ਕੀ ਕਹਿ ਤਾ ਮੁੱਤੋ ਤੁਸੀਂ ਕਹਿਣ ਦੇ ਵਿੱਚ AK47 ਰੱਖੀ ਆ ਹੈ ਮੈਡਮ ਮੇਰਾ ਅਸਲਾ ਪਿਆ ਮੈਂ ਉਤੋਂ ਜਾਲੀਆਂ ਨਾ ਲਾਵਾਂ ਮੈਂ ਖਵਾਣਾ ਹੀ ਤੇ ਗਿਆ ਨਹੀਂ ਤੁਸੀਂ ਫਿਰ ਕਿਦਾਂ ਕਹਿ ਤਾ ਤੁਸੀਂ ਤਮ ਕੋਂਡੇ ਮੇਰੇ ਕੋ ਵੀ AK47 ਹੈਗੀ ਐ ਕੀ ਗੱਲ ਤੇਰੇ ਵੀਡੀਓ ਦੇ ਵਿੱਚ ਹੀ ਆ ਵੀਡੀਓ ਸਾਰਾ A2 ਜੈਂਡਰ ਗਾਰਡ ਆ ਬਸ ਸਿਟੀ ਸਰ ਨੂੰ ਖਵਾਵਾਂਗੇ ਹਾਂ ਖਵਾਵਾਂਗੇ ਤੁਸੀਂ ਤੇ ਦਾਕੜ ਨੇ ਜਿੱਦਾਂ ਪਤਾ ਨਹੀਂ ਕੀ ਹੁੰਦਾ ਆਪਾਂ ਇੱਥੇ ਜੁਰਮ ਕਰਾਂ ਦੇ ਮੈਨੂੰ ਮਲਾਜਮ ਨਾਲ ਕੋਆਪਰੇਟ ਤੇ ਕਰੋ